ਵਾਹਿਗੁਰੂ ਜੀ ਕੀ ਫਤਿਹ ਆਪ ਸਾਰੇ ਇਸ ਗਾਥਾ ਪੜੀ ਪਾਣਸਾਂ ਨੂੰ ਕਿ ਦਿਨੰਦਰ ਸ਼ਹਿਰ ਦੇ ਪਛਮੀ ਦੇ ਅਸੈਂਬਲੀ ਹਲਕੇ ਦੀ ਜਿੰਨੀ ਚੋਣ ਜਿਹੜੀ ਹੈ ਉਹ ਅੱਜ ਪੂਰੇ ਜ਼ੋਰਾਂ ਤੇ ਪੱਕੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਨੇ ਹੰਤਦੇ ਪੰਥ ਨੂੰ ਸਮਰਪਤ ਪਰਿਵਾਰ ਜਦ ਜੁਰਗੀ ਜਸਦਰ 프리 ਚੂ ਸਿੰਘ ਜੀ ਦੀ ਕਰਨ ਪਤਰੀ ਨੂੰ ਇਸ ਤੋਣਣ ਕੇ ਤੋਂ ਆਪਣੇ ਜਿਹੜਾ ਹੈ ਇਹਨਾਂ ਤੋਂ ਕਿਉਂਣਨ ਕੇ ਤੋਂ ਆਪਣਾ ਉਮੀਦਵਾਰ ਨੂੰ ਇਹਨਾਂ ਨੇ ਇਹਨਾਂ ਨੂੰ ਆਪਣਾ ਤਕਲੀ ਦਾ ਚੋਣ ਨਿਸ਼ਾਨ ਦੇ ਕੇ ਇਹ ਸੰਕੇਤ ਨੂੰ ਉਤਾਰਿਆ ਤੇ ਮੇਰੀ ਬੇਨਤੀ ਹੈ ਕਿ ਪਿਛਲੇ ਥੋੜੇ ਸਮੇਂ ਦੇ ਵਿੱਚ ਜੋ ਹੋਈਆਂ ਚੋਣਾਂ ਹੋਈਆਂ ਪਾਰਲੀਮੈਂਟ ਦੀਆਂ ਸਨ ਸਾਰਿਆਂ ਨੂੰ ਕਿਸੇ ਨਾ ਕਿਸੇ ਕਾਰਨ ਕਰਕੇ اسی اس کے نہیں پہنا ہے جا ہار کا سامنا کرنا پڑا ابھی ہار کے اچھی نراش نہیں ہوئے سکھ کدی بھی کسی گلتے نراش نہیں ہوتا اسی نراش نہیں ہوئے اسی فیصلہ کر لیا کہ وہاں دے کے ہار کا اچھی دونوں کون دے لی اسمبلی دے کے, کے دے اپنے پنکھے پریبار میں اپنے پنکھک سوچ رکھن والے ਪਰਿਵਾਰ ਦੇ ਨੂੰ ਜੇ ਦਾ ਪੁਲੀਸਰ ਸਿੰਘ ਜੀ ਸਵਰਗੀ ਦੇ ਪਰਿਵਾਰ ਨੂੰ ਬੀਬੀ スਜੀਤ कौर ਨੂੰ ਇਸ ਟੋਨਲ ਕੇ ਵਿੱਚ ਪੇਛ ਕੇ ਇਤੋਂ ਅਸੀਂ ਜਿੱਤਾਂ ਨੇ ਅੱਜ ਵੀ ਇਹ ਜੋ ਮੀਟਿੰਗ ਅਸੀਂ ਰੱਖੀ ਸੀ ਇਹ ਹੈ ਜਨੰਦਰ ਪਛਮੀ ਦੇ ਤਕਰੀਬਨ ਬਸਤੀਆਂ ਦੇ ਇਲਾਕੇ ਦੇ ਸਮੂਹ ਪਰਿਵਾਰਾਂ ਸਾਡੇ ਪ੍ਰਬੰਧਕਾਂ ਨੇ ਇਹ ਮੀਟਿੰਗ ਸੀ ਜਿਨ੍ਹਾਂ ਨੂੰ ਅਸੀਂ ਬੇਨਤੀ ਕੀਤੀ ਹੈ ਆਏ ਸੀ ਸਾਰਿਆਂ ਨੇ ਹੰਗਲਾ ਮਾਰਨੇ ਤਗੜੇ ਹੋ ਕੇ ਘਰ ਘਰ ਜਾ ਕੇ ਆਪਣੇ ਸਿੱਖ ਪਰਿਵਾਰਾਂ ਨੂੰ ਮੁੱਖੇ ਤੌਰ ਤੇ ਪੰਜਾਬੀਆਂ ਨੂੰ ਕਿਉਂਕਿ ਪੰਜਾਬੀ ਪੰਜਾਬੀਆਂ ਦਾ ਇਸੇ ਗੱਲ ਵਿੱਚ ਭੜ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੋ ਖੇਤਰੀ ਪੌਂਕ ਵੱਡੀ ਪਾਰਟੀ ਹੈ ਜੀ ਦੀ ਬੜੀ ਮਿੱਟੀ ਦੇਣ ਹੈ ਉਸ ਨੂੰ ਮਜ਼ਬੂਤ ਕਰੀਏ ਤੇ ਬੀਬੀ ਸੁਰਜੀਤ ਕੌਰ ਜੀ ਨੂੰ ਚੋਣ ਚੁਟਾ ਕੇ ਆਪਣੀ ਅਸੈਂਬਲੀ ਦੇ ਵਿੱਚ ਕੇ ਜੀਏ ਤੇ ਸਾਰਿਆਂ ਆਪਣੇ ਆਏ ਹੋਏ ਪ੍ਰਬੰਧਕਾਂ ਨੂੰ پرنت سجرانوں بےنتی کرتا ہوں کہ تگڑے ہو کے اپنے اپنے, اپنے میٹنگ کرو اپنے جڑے پربندک نے انہوں کٹھیاں کروڑ پہ گھر کر کر جاؤ سانوں بھی حکم کرو جی حکم کرو گے ابھی تال کھڑے ہو گے اُسی نال چلیں گے اُسی گھر گھر جا کے جڑے کوئی کسی قسم کی کوتا ہوئی ہے اپنا پک دسن ਇਕਾ ਸਾਡੇ ਕੋਲ ਕੋਈ ਐਸੀ ਹਵਕਿਆ ਹੋਈ ਐ ਕਿ ਅਸੀਂ ਆਪਣੇ ਆਪ ਨੂੰ ਜੋ ਕੁਝ ਕੀਤਾ ਉਹ ਦੱਸ ਨਹੀਂ ਸਕੇ ਐਕਸਪਲੇਨ ਨਹੀਂ ਕਰ ਸਕੇ ਤੁਸੀਂ ਉਹਦੀ ਜਿੰਮੇਦਾਰੀ ਵੀ ਮੰਗ ਲਾਂਗੇ ਆਪ ਜੀ ਦੇ ਨਾਲ ਬੈਠ ਕੇ ਔਰ ਅਸੀਂ ਜਿਹੜਾ ਯਤਨ ਕਰਾਂਗੇ ਕਿ ਕੋਈ ਵੀ ਪਤਾਈ ਅਪੋ ਨਾ ਹੋਵੇ ਕਸੀ ਰਲ ਕੇ ਤੜ੍ਹੋ ਕੇ ਜਿਹੜਾ ਹਮਲਾ ਮਾਰ ਕੇ ਬੀਬੀ ਸਿੰਘ ਜੀਤ ਕਰਨ ਨੂੰ ਆਪਣੇ ਇਹ ਚਲਾਕੇ ਦੇ ਵਿੱਚੋਂ ਵੱਡੀ ਗਿਣਤੀ ਵਿੱਚ ਹੋਣਾ ਚਾਹੋ ਜੀ ਇੱਕ ਵਾਰੀ 2600 ਰੁਪਏ ਸੀ ਛੁੱਪੀ ਨਹੀਂ ਅਸੀਂ 26000 ਜੀ ਦੀ ਲੈਣੀ ਤਗੜੇ ਹੋ ਕੇ ਚੱਲਿਓ ਅਸੀਂ ਜਿੱਤ ਪ੍ਰਾਪਤ ਕਰਨੀ ਹੈ ਕਿ ਜਿੱਤ ਦਾ ਸੇਰਾ ਤੁਹਾਨੂੰ ਆਏ ਹੋਏ ਸੱਜਣਾਂ ਨੂੰ ਇਲਾਕੇ ਦੇ ਵਿੱਚ ਸ਼ਰੋਮੀ ਇਕਾਦੀ ਦਲ ਦੇ ਕੰਮ ਨੇ ਕੰਮ ਕਰ ਰਹੇ ਸਾਰੇ ਵਰਕਰਾਂ ਦੇ ਸਿਰ ਤੇ ਜਾਣਾ ਹੈ ਇਸ ਸੇਰੇ ਨੂੰ ਬਣਨ ਦੇ ਲਈ ਤਗੜੇ ਹੋ ਕੇ ਹਮਲਾ ਮਾਰਿਓ ਕੰਮ ਕਰਿਓ ਜੀ ਅਸੀਂ ਜਿੱਤ ਕੇ ਇਸ ਅਸੈਂਬਲੀ ਹਲਕੇ ਨੂੰ ਸ਼ਰੋਮ ਦੀ ਇਕਾਲੀ ਦਲ ਦੇ ਪੰਜਾਬ ਦੀ ਖੇਤਰੀ ਪਾਰਟੀ ਦੇ ਆਤਮ ਨੂਤ ਕਰਨੇ ਨੇ ਆਕੇ ਉਹ ਸੈਂਟਰ ਦੇ ਨਾਲ ਆਪਣਾ ਪੱਖ ਪੇਸ਼ ਕਰਨ ਦੇ ਤਗੜੇ ਹੋ ਕੇ ਪੇਸ਼ ਕਰਕੇ ਆਪਣਾ ਹੱਕ ਜਿਹੜਾ ਉਹ ਮੰਗ ਸਕਣ ਇਹਨੀ ਬੇਨਤੀ ਕਰਦਾ ਹੋਇਆ ਕਿ ਮਾ ਮੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ वाहेगुरु